ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਵੱਡੀ ਹਾਰ ਤੋਂ ਬਾਅਦ ਹੁਣ ਮਾਨ ਸਰਕਾਰ ਐਕਸ਼ਨ ਮੋਡ 'ਚ ਆ ਚੁੱਕੀ ਹੈ ਕਿ ਜਿਮਨੀ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਅੰਦਰ ਵੱਡੀਆਂ ਕਾਰਵਾਈਆਂ ਹੋਣ ਜਾ ਰਹੀਆਂ ਨੇ, ਕਿਸ ਮਾਮਲੇ 'ਚ ਹੋਣ ਜਾ ਰਹੀਆਂ ਨੇ, ਸਥਿਤੀ ਕੀ ਰਹਿ ਸਕਦੀ ਹੈ, ਆਮ ਆਦਮੀ ਪਾਰਟੀ ਆਪਣਾ ਰਾਹ ਪੱਧਰਾ ਕਿਵੇਂ ਕਰਨ ਜਾ ਰਹੀ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਪ੍ਰੋਗਰਾਮ ਦੇ ਵਿੱਚ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਨਪੁਰ ਸਾਹਿਬ, ਚੋਣਾਂ ਦੇ ਵਿੱਚ ਵੱਡੀ ਹਾਰ ਹੁੰਦੀ ਹੈ ਆਮ ਆਦਮੀ ਪਾਰਟੀ ਦੀ, ਪੰਜਾਬ 'ਚ ਦਸ ਸੀਟਾਂ ਹੱਥੋਂ ਨਿਕਲ ਜਾਂਦੀਆਂ ਨੇ। ਉਸ ਤੋਂ ਬਾਅਦ ਕਈ ਮੁੱਦੇ ਉੱਠੇ ਵੀ ਆਹ ਕਾਰਨਾਂ ਕਰਕੇ ਸਾਡੀ ਹਾਰ ਹੋਈ ਹੈ। ਉਹਨਾਂ ਨੇ ਮੰਥਨ ਵੀ ਕੀਤਾ, ਤੁਹਾਨੂੰ ਪਤਾ ਹੈ ਕਿ ਵੱਖ-ਵੱਖ ਸੀਟਾਂ ਦੇ ਉੱਤੋਂ ਜਿਹੜੇ ਉਮੀਦਵਾਰ ਖਿਲਾਰੇ ਸੀ ਉਹਨਾਂ ਨੂੰ ਬੁਲਾ ਕੇ ਸੀਐਮ ਭਗਵੰਤ ਮਾਨ ਨੇ, ਤਾਂ ਨਸ਼ੇ ਵਾਲਾ ਮੁੱਦਾ ਵੱਡਾ ਨਿਕਲ ਕੇ ਸਾਹਮਣੇ ਆਇਆ ਵੀ ਨਸ਼ੇ ਵਾਲੇ ਮੁੱਦੇ ਤੇ ਕੋਈ ਕਾਰਵਾਈ ਨਹੀਂ ਹੋਈ, ਪਰ ਜਿਹੜੀ ਹੁਣ ਮੀਟਿੰਗ ਹੋਈ ਸੀ ਪੁਲਿਸ ਐਕਸ਼ਨ ਮੋਡ ਦੇ ਵਿੱਚ ਆ ਗਈ। ਅੱਜ ਬਹੁਤ ਥਾਵਾਂ ਤੇ ਛਾਪੇਮਾਰੀ ਹੋਈ ਹੈ, ਸਰਚ ਆਪਰੇਸ਼ਨ ਚੱਲਿਆ, ਸੈਂਕੜੇ ਮੁਲਾਜ਼ਮ ਨੇ ਜਿਹੜੇ ਲੋਕਾਂ ਦੇ ਘਰਾਂ ਜਾ ਕੇ ਜਿਹੜੇ ਤਲਾਸ਼ੀ ਲੈਂਦੇ ਨਜ਼ਰ ਆਏ। ਕਿਵੇਂ ਦੇਖਦੇ ਹੋ, ਅੱਗੇ ਦੀ ਕੀ ਰਣਨੀਤੀ ਲੱਗਦੀ ਹੈ ਮਾਨ ਸਰਕਾਰ ਦੀ?
ਚੱਠਾ ਸਾਹਿਬ, ਸਰਕਾਰ ਨੂੰ ਤਕਰੀਬਨ ਦੋ ਸਾਲ ਸੱਤ ਅੱਠ ਮਹੀਨੇ ਹੋ ਗਏ ਨੇ ਤੇ ਸਰਕਾਰ ਜਦੋਂ ਬਣੀ ਸੀ ਉਸ ਟਾਈਮ ਇਹਨਾਂ ਨੇ ਨਾਅਰਾ ਲਾਇਆ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਕਰਪਸ਼ਨ ਮੁਕਤ ਕਰਾਂਗੇ, ਪਰ ਉਹ ਦੋਨੇ ਚੀਜ਼ਾਂ ਨਹੀਂ ਹੋ ਸਕੀਆਂ ਹੈਗੀਆਂ। ਨਾ ਕਰਪਸ਼ਨ ਮੁਕਤ ਹੋਈ, ਨਾ ਨਸ਼ਾ ਮੁਕਤ ਹੋਈ। ਹਾਂ, ਦਸ ਸੀਟਾਂ ਹਾਰ ਮੁਕਤ ਹੋ ਗਈ ਹੈ। ਜਿਹੜੀ ਤੇਰਾਂ ਸੀਟਾਂ ਦਾ ਵਾਅਦਾ ਕਰਦੇ ਸੀ, ਤੇਰਾਂ ਦੀ ਤੇਰਾਂ ਜਿੱਤਾਂਗੇ, ਤੇਰਾਂ ਜ਼ੀਰੋ ਕਰਾਂਗੇ, ਉਹ ਤਿੰਨ ਤਿੰਨ ਦੇ ਉੱਤੇ ਆ ਗਈ ਹੈ। ਉਹ ਆਪਣੀ ਹਾਰ ਨੂੰ ਜੋ ਦੇਖਣ ਵਾਲੇ, ਸਾਡੀ ਹਾਰ ਕਿੱਥੋਂ ਹੋਈ ਹੈ, ਕਿਉਂ ਹੋਈ ਹੈ, ਉਹ ਮੀਟਿੰਗ ਦੇ ਵਿੱਚ ਸਾਹਮਣੇ ਆ। ਜੋ ਗੱਲਾਂ ਮੈਂ ਕਹੀਆਂ ਨੇ, ਦੋਏ ਗੱਲਾਂ ਆਈਆਂ, ਇੱਕ ਕਰਪਸ਼ਨ ਤੇ ਦੂਜਾ ਨਸ਼ਾ। ਦੇਖੋ, ਕਰਪਸ਼ਨ ਤਾਂ ਜਿਹੜੀ ਹੈਗੀ ਹੈ ਉਹ ਅਫਸਰਾਂ ਦੇ ਵਿੱਚ ਜਾਂ ਲੀਡਰਾਂ ਦੇ ਵਿੱਚ ਜਾਂ ਵੱਡੇ ਵੱਡੇ ਲੋਕਾਂ ਦੇ ਵਿੱਚ ਹੈ। ਜਿਹੜਾ ਨਸ਼ਾ ਹੈ ਇਹ ਆਮ ਲੋਕਾਂ ਦੇ, ਗਰੀਬਾਂ ਦੇ ਵਿੱਚ ਹੈ। ਹੁਣ ਵੱਡੇ ਬੰਦਿਆਂ ਤੋਂ ਤਾਂ ਕਦੋਂ ਨਸ਼ਾ ਨਸ਼ਾ ਉਹਨੂੰ ਫੜ ਫੜਨਗੇ ਇਹ ਕਰਪਸ਼ਨ ਵਾਲਿਆਂ ਨੂੰ, ਕਦੋਂ ਉਹ ਪੈਸਾ ਲਊਗਾ, ਕੀ ਕਰੂਗਾ, ਕਿਵੇਂ ਜਾਲ ਵਿਛਾਉਣਗੇ, ਕੀ ਟਰੈਪ ਕਰਨਗੇ, ਉਹ ਇੱਕ ਲੰਮਾ ਕੰਮ ਹੈ। ਤੇ ਜਿਹੜਾ ਇਹ ਨਸ਼ਾ ਮੁਕਤੀ ਵਾਲਾ ਇਹਨਾਂ ਨੇ ਕੱਲ੍ਹ ਹੀ ਦਿੱਤਾ, ਕਿਉਂਕਿ ਪੁਲਿਸ ਕੋਲ ਇੱਕ ਪੁਲਿਸ ਦਾ ਥਾਣਾ ਹੁੰਦਾ, ਜਿਹੜਾ ਥਾਣੇ 'ਚ ਪਿੰਡ ਹੁੰਦੇ ਨੇ, ਉਹ ਪਿੰਡ ਦੇ ਵਿੱਚ ਥਾਣੇਦਾਰ ਨੂੰ ਗੁਪਤੀ ਤੌਰ ਤੇ ਹਰ ਪਤਾ ਹੁੰਦਾ ਕਿ ਫਲਾਣੇ ਪਿੰਡ ਦੇ ਵਿੱਚ ਫਲਾਣਾ ਬੰਦਾ ਭੁੱਕੀ ਖਾਂਦਾ, ਫਲਾਣਾ ਅਫੀਮ ਖਾਂਦਾ, ਫਲਾਣਾ ਨਸ਼ਾ ਵੇਚਦਾ, ਫਲਾਣਾ ਸ਼ਰਾਬ ਵੇਚਦਾ, ਕਿ ਉਹ ਸਾਰਾ ਜਿਹੜੀ ਛਤਰ ਛਾਇਆ ਹੁੰਦੀ ਹੈ ਤਕਰੀਬਨ ਇਹ ਉਸ ਥਾਣੇ ਦੇ ਇੰਚਾਰਜ ਦੇ ਨੱਕ ਦੇ ਥੱਲੇ ਹੁੰਦੀ ਹੈ। ਇਹ ਲੋਕ ਇਕੱਲਾ ਨਸ਼ਾ ਬਿਨਾਂ ਸਰਕਾਰ ਦੀ ਥਾਣੇ ਪੁਲਿਸ ਸਹਿ ਤੋਂ ਬਿਨਾਂ ਨਹੀਂ ਵਿਕ ਸਕਦਾ। ਉਹਨਾਂ ਦੀ ਸਹਿ ਹੁੰਦੀ ਹੈ, ਉਹ ਸਹਿ ਜਦ ਕਈ ਵਾਰ ਮੈਂ ਦੇਖਿਆ ਜਦੋਂ ਥਾਣਿਆਂ ਦੇ ਵਿੱਚ ਵੱਡੀ ਗਿਣਤੀ ਦੇ ਭੁੱਕੀ ਜਾਂ ਹੋਰ ਚੀਜ਼ਾਂ ਫੜੀਆਂ ਜਾਂਦੀਆਂ ਨੇ, ਲਾਹਣ ਫੜਿਆ ਜਾਂਦਾ, ਉਹ ਫਿਰ ਥਾਣੇ ਜਿਹੜਿਆਂ ਦਾ ਉਹ ਜਿਹੜੇ ਫਿਰ ਥਾਣੇ ਦੇ ਕਰਿੰਦੇ ਨੇ ਉਹ ਜੀ ਉਹ ਫਿਰ ਉਹ ਰਿਟੇਲ ਸੇਲ ਕਰਨੀ ਸ਼ੁਰੂ ਕਰ ਦਿੰਦੇ ਨੇ। ਕਿਸੇ ਨੂੰ ਪਾਈਆ ਭੁੱਕੀ ਦੇਤੀ, ਕਿਸੇ ਨੂੰ ਅੱਧਾ ਦੇਤੀ, ਅੱਗੇ ਤੋਂ ਅੱਗੇ ਇਹਨਾਂ ਦੇ ਗਾਹਕ ਬੜੇ ਹੁੰਦੇ ਨੇ। ਕੋਈ ਇਹਨਾਂ ਦੇ ਆਪਣੇ ਇਹੋ ਜਿਹੇ ਸੋਰਸ ਹੁੰਦੇ ਨੇ, ਉਹਦੇ ਕੋਲ ਰੱਖ ਦੇਣਗੇ, ਲੈ ਵੀ ਆ ਤੂੰ ਕਰੀ ਜਾ। ਪਰ ਜਦੋਂ ਹੁਣ ਡੰਡਾ ਦਿੱਤਾ ਸਰਕਾਰ ਨੇ ਵੀ ਸਾਡੀ ਆ, ਹੁਣ ਪੂਰੇ ਪੰਜਾਬ ਦੇ ਵਿੱਚ ਸਾਰੇ ਐਸ ਐਸ ਪੀ ਦੇ ਪੁਲਿਸ ਕਮਿਸ਼ਨਰ ਨੂੰ ਬੁਲਾ ਕੇ ਇਹਨਾਂ ਨੇ ਕਿਹਾ ਵੀ ਇਹ ਐਕਸ਼ਨ ਕਰੋ, ਆਪਣਾ ਹਾਰਨ ਦਾ ਕਾਰਨ ਕੀ ਹੈ, ਨਸ਼ੇ ਦੇ ਨਾ ਪਾਓ। ਅੱਜ ਸਵੇਰ ਤੋਂ ਹੀ ਪੁਲਿਸ ਨੇ ਆਪਣੀ ਪੁਲਿਸ ਟੁਕੜੀਆਂ ਹਜ਼ਾਰਾਂ ਹੀ ਨੌ ਪੁਲਿਸ ਜਵਾਨਾਂ ਨੂੰ ਪਿੰਡਾਂ ਦੇ ਵਿੱਚ ਜਿਹੜੇ ਜਿਹੜਾ ਇਹਨਾਂ ਕੋਲ ਸ਼ਨਾਖਤ ਹੁੰਦੀ ਆ ਉੱਥੇ ਛਾਪੇ ਮਾਰ ਰਹੇ ਨੇ ਨਸ਼ਾ ਬਰਾਮਦ। ਬਾਕੀ ਧਰਮ ਦਾ ਛੱਡੋ, ਧਾਰਮਿਕ ਸਥਾਨਾਂ ਦੇ ਉੱਤੇ ਮੈਂ ਦੇਖ ਰਿਹਾ ਸੀ ਕਿਸੇ ਮਸਜਿਦ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ। ਇੱਕ ਗੁਰਦੁਆਰੇ ਸਾਹਿਬ ਦੇ ਅੱਗੇ ਖੜੇ ਨੇ, ਉੱਥੇ ਜਿਹੜਾ ਗ੍ਰੰਥੀ ਸੇਵਾਦਾਰ ਹੈ ਉਹਨੂੰ ਵੀ ਪੁੱਛ ਰਹੇ ਨੇ ਵੀ ਇੱਥੇ ਕੋਈ।
ਹੂੰ
ਦੇਖੋ ਇਹ ਇਹ ਇਹਨਾਂ ਨੂੰ ਅੱਜ ਹੀ ਯਾਦ ਆਇਆ ਵੀ ਹਾਂ ਨਸ਼ਾ ਦਾ। ਜੇ ਜਿਹੜੀ ਕਾਰਵਾਈ ਇਹਨਾਂ ਨੇ ਅੱਜ ਦੋ ਸਾਲ ਅੱਠ ਦਸ ਮਹੀਨੇ ਬਾਅਦ ਸ਼ੁਰੂ ਕੀਤੀ ਹੈ, ਜੇ ਇਹੀ ਕਾਰਵਾਈ ਸਰਕਾਰ ਬਣਨ ਸਾਰ ਜਦੋਂ ਸਹੁੰ ਚੁੱਕੀ ਸੀ ਉਸੇ ਦਿਨ ਇੰਨੀ ਸਖਤਾਈ ਕਰਦੇ ਤਾਂ ਕਿਸੇ ਦੀ ਤਾਕਤ ਨਹੀਂ ਸੀ ਪੈਂਦੀ ਕਿ ਉਹ ਨਸ਼ਾ ਵੇਚਦਾ, ਕਿਉਂਕਿ ਨਸ਼ਿਆਂ ਦੇ ਨਾਲ ਹੀ ਜਿਹੜੀਆਂ ਸਰਕਾਰਾਂ ਨੇ ਉਹ ਚੱਲਦੀਆਂ ਨੇ। ਹੁਣ ਆਪਾਂ ਮੈਂ ਇਹ ਨਹੀਂ ਕਹਿੰਦਾ ਦੋ ਨੰਬਰ, ਹੁਣ ਜਿਵੇਂ ਸ਼ਰਾਬ ਹੈ, ਸ਼ਰਾਬ ਦਾ ਕਰੋੜਾਂ ਰੁਪਈਆ ਸਰਕਾਰ ਨੂੰ ਰੈਵਨਿਊ ਆਉਂਦਾ ਤੇ ਉਹ ਸਰਕਾਰ ਦੇ ਰੈਵਨਿਊ ਨਾਲ ਸਰਕਾਰ ਚੱਲਦੀ ਹੈ, ਤੇ ਦੂਜੇ ਨਸ਼ਿਆਂ ਦੇ ਨਾਲ ਆ ਮੁਲਾਜ਼ਮਾਂ ਦੀ ਰੋਜੀ ਰੋਟੀ ਚੱਲਦੀ ਹੈ। ਤੁਸੀਂ ਅੱਜ ਦੇਖ ਲਓ ਕਿਸੇ ਵੀ ਮੁਲਾਜ਼ਮ ਜਿਹੜੇ ਕਿ ਇਹਨਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਕੋਲ ਕਿੱਡੀ ਕਿੱਡੀ ਵੱਡੀਆਂ ਗੱਡੀਆਂ ਨੇ, ਕਿੰਨੇ ਕਿੰਨੇ ਮਹਿੰਗੇ ਟੈਲੀਫੋਨ ਨੇ, ਕਿੰਨੇ ਕਿੰਨੇ ਉਹਨਾਂ ਦੇ ਬੈਂਕ ਦੇ, ਉਹਨਾਂ ਨੂੰ ਤਨਖਾਹਾਂ ਲੈਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਉਹ ਤਨਖਾਹ ਤਾਂ ਕਦੇ ਸਾਲ ਤੋਂ ਸਾਲ ਇੱਕ ਬੈਂਕ ਦੀ ਰੋਟੇਸ਼ਨ ਕਰਨ ਲਈ ਕਢਾਉਂਦੇ ਨੇ, ਨਹੀਂ ਤਾਂ ਲੋੜ ਨਹੀਂ ਪੈਂਦੀ ਹੈਗੀ। ਜੇ ਇਹੀ ਕਦਮ ਸਰਕਾਰ ਦੇ ਸਰਕਾਰ ਬਣਨ ਸਾਰ ਚੁੱਕੇ ਹੁੰਦੇ ਤਾਂ ਮੈਂ ਸਮਝਦਾ ਕਿ ਸੈਂਕੜੇ ਨੌਜਵਾਨ ਆਪਣੀ ਜਵਾਨੀ ਨਾਲ ਖੋਂਦੇ, ਉਹ ਬਚ ਜਾਂਦੇ, ਉਹ ਮਾਵਾਂ ਦੇ ਪੁੱਤ ਉਹ ਨਸ਼ਾ ਖਾ ਕੇ ਨਹੀਂ ਸੀ ਮਰਦੇ। ਹੁਣ ਢਾਈ ਸਾਲ ਬਾਅਦ ਇਹ ਤਾਂ ਆਏ ਨੇ ਇਸ ਮੂਡ ਦੇ ਵਿੱਚ ਕਿਉਂਕਿ ਲੋਕਾਂ ਨੇ ਪਿੰਡਾਂ ਦੇ ਵਿੱਚ ਇਹਨਾਂ ਦਾ ਸਾਥ ਨਹੀਂ ਦਿੱਤਾ, ਇਹਨਾਂ ਨੂੰ ਨਕਾਰਿਆ। ਇਹਨੇ ਤੇਰਾਂ ਸੀਟਾਂ ਲੈਣ ਵਾਲੇ ਤਿੰਨ ਦੇ ਉੱਤੇ ਆ ਗਏ ਨੇ। ਹੁਣ ਇਹ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਆਪਣੇ ਪੈਰ ਜਮਾਉਣ ਦੇ ਲਈ ਜਾਂ ਆਪਣੀ ਜਿਹੜੀ ਗੁਆਚੀ ਹੋਈ ਸਾਖ ਨੂੰ ਕਾਇਮ ਕਰਨ ਦੇ ਲਈ ਇਹ ਕਾਰਵਾਈ ਕਰਦੇ ਨੇ। ਅੱਛੀ ਗੱਲ ਹੈ, ਲੇਟ ਆਏ ਦਰੁਸਤ ਆਏ, ਪਰ ਇਹ ਨਹੀਂ ਹੁੰਦਾ ਵੀ ਅੱਜ ਛਾਪੇ ਮਾਰ ਕੇ ਘਰ ਬਹਿ ਜਾਓ, ਪਰਸੋਂ ਨੂੰ ਮੁੜ ਕੇ ਫਿਰ ਉੱਥੇ ਹੀ ਕੰਮ ਹੋ ਜਾਊਗਾ। ਇਸ ਨੂੰ ਰੈਗੂਲਰ ਤਰ੍ਹਾਂ ਟਰੇਸ ਕਰੋ ਤਾਂ ਕਿ ਜ਼ਿੰਮੇਵਾਰੀ ਲਾਓ ਵੀ ਜਿਸ ਹਲਕੇ ਦੇ ਵਿੱਚ, ਜਿਸ ਚੌਂਕ ਪੁਲਿਸ ਚੌਂਕੀ ਦੇ ਏਰੀਏ 'ਚ ਨਸ਼ਾ ਵਿਕਦਾ, ਜਿਸ ਥਾਣੇ ਦੇ ਏਰੀਏ ਵਿੱਚ ਨਸ਼ਾ ਵਿਕਦਾ, ਉਸ ਐਸ ਐਚ ਓ ਦੀ ਜ਼ਿੰਮੇਵਾਰੀ ਹੋਵੇ, ਉਸ ਏ ਐਸ I ਦੀ ਹੋਵੇ, ਜਾਂ ਜਿਹੜੇ ਜ਼ਿਲ੍ਹੇ ਦੇ ਵਿੱਚ ਵਿਕਦਾ ਉਹਦਾ ਜਿਹੜਾ ਸਭ ਤੋਂ ਵੱਡਾ ਹੈੱਡ ਹੈ ਐਸ ਐਸ ਪੀ, ਉਹਦੀ ਜ਼ਿੰਮੇਵਾਰੀ ਹੋਵੇ, ਤਾਂ ਕਿ ਉਹ ਆਪਣੇ ਫੋਰਸਾਂ ਨੂੰ ਇੰਨਾ ਸਟ੍ਰਿਕਟ ਕਰੇ, ਇੰਨਾ ਉਹਨਾਂ ਨੂੰ ਕਰੇ ਬਈ ਤੁਸੀਂ ਜ਼ਿੰਮੇਵਾਰ ਹੋਵੋਗੇ। ਜੇ ਤੁਸੀਂ ਕਿਤੇ ਤੁਹਾਡੇ ਹਲਕੇ ਦੇ ਵਿੱਚ ਨਸ਼ਾ ਵਿਕਦਾ ਸਾਨੂੰ ਫੜਿਆ ਗਿਆ ਤਾਂ ਫਿਰ ਤੁਸੀਂ ਆਪਣੀ ਖੈਰ ਨਾਲ ਸਭ ਤੁਹਾਨੂੰ ਸਸਪੈਂਡ ਕੀਤਾ ਜਾਊਗਾ। ਇਸ ਲਈ ਅੱਜ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ, ਲੋਕ ਇੰਨੀ ਗਰਮੀ ਤੋਂ ਬਚਦੇ ਘਰਾਂ ਦੇ ਵਿੱਚ ਬੈਠੇ ਨੇ, ਦੂਜੇ ਪਾਸੇ ਪੁਲਿਸ ਦੇ ਜਦ ਦਸ ਬੰਦੇ ਖੜ ਕੇ ਦਰਵਾਜ਼ਾ ਖੜਕਾ ਕੇ ਤਾਂ ਹੋਰ ਵੀ ਗਰਮੀ ਵੱਧ ਜਾਂਦੀ ਹੈ। ਪਰ ਇਹ ਜ਼ਿਆਦਾ ਜਿਹੜਾ ਨਸ਼ਾ ਹੈਗਾ ਉਹ ਬਾਰਡਰ ਏਰੀਆ ਜਿਹੜਾ ਪਾਕਿਸਤਾਨ ਦੇ ਨਾਲ ਜਿਹੜੀ ਸਰਹੱਦ ਲੱਗਦੀ ਹੈ ਉਹਨਾਂ ਹਲਕਿਆਂ ਵਿੱਚ ਜ਼ਿਆਦਾ ਹੈ, ਤਾਂ ਪੂਰੇ ਪੰਜਾਬ 'ਚ ਹੈ, ਪਰ ਕਿਉਂਕਿ ਖੇਪਾਂ ਉੱਧਰੋਂ ਆਉਂਦੀਆਂ, ਚਾਹੇ ਉਹ ਡਰੋਨਾਂ ਰਾਹੀਂ ਆਉਣ, ਚਾਹੇ ਉਹ ਕਿਸੇ ਤਰੀਕੇ ਨਾਲ ਆਉਣ, ਪਰ ਹੈ ਇਹ ਹਾਨੀਕਾਰਕ ਹੈ। ਇਹ ਇੱਕ ਜਵਾਨੀ ਦੇ ਪੰਜਾਬ ਦੀ ਜਵਾਨੀ ਦੇ ਨਾਲ ਇੱਕ ਇਹ ਖਿਲਵਾੜ ਹੈ। ਆਪਾਂ ਪਹਿਲਾਂ ਕਿਹਾ ਸੀ ਇਹ ਜਿਹੜੇ ਸਿੰਥੈਟਿਕ ਨਸ਼ੇ ਨੇ, ਜੇ ਇਹਨਾਂ ਨੂੰ ਬੰਦ ਕਰਕੇ ਕੁਦਰਤੀ ਨਸ਼ੇ ਵਾਲੇ ਪਾਸੇ ਨੂੰ ਕੰਮ ਵਧੇ ਕਿ ਅਸੀਂ ਕੁਦਰਤੀ ਨਸ਼ੇ ਨੇ ਜਿਵੇਂ ਖਸਖਸ ਦੀ ਖੇਤੀ ਵਗੈਰਾ ਕਰੀਏ, ਤਾਂ ਇਹਨਾਂ ਨੂੰ ਛਾਪੇ ਮਾਰਨ ਦੀ ਵੀ ਲੋੜ ਨਹੀਂ ਹੋਊਗੀ। ਇਹ ਲਾਇਸੈਂਸ ਦੇ ਦੇਣ ਜ਼ਿਮੀਂਦਾਰ ਨੂੰ, ਲੈ ਵੀ ਤੂੰ ਇੱਕ ਵੀਘਾ ਬੀਜ ਲੈ, ਦੋ ਬੀਜ ਲੈ, ਤਿੰਨ, ਐਜ ਟਰਾਇਲ, ਤੇ ਉਹਦੇ ਨਾਲ ਇਹ ਨਸ਼ਾ ਖਤਮ ਹੋ ਜਾਊਗਾ। ਤੇ ਨੇਚਰਲੀ ਜਿਹੜਾ ਕੁਦਰਤੀ ਨਸ਼ਾ ਉਹਦੇ ਨਾਲ ਜੇ ਉਹ ਲੋਕ ਲੈਣਗੇ ਜਿਹੜੇ ਆਦੀ ਹੋਏ ਨੇ, ਜੇ ਉਹ ਖਾਣਗੇ, ਮੈਂ ਸਭ ਨੂੰ ਨਹੀਂ ਕਹਿ ਰਿਹਾ ਵੀ ਸਾਰੇ ਹੀ ਖਾਣਗੇ, ਪਰ ਜਿਹੜੇ ਆਦੀ ਹੋਏ ਹੋਏ ਨੇ ਉਹ ਖਾਣਗੇ। ਇੱਕ ਤਾਂ ਉਹਨਾਂ ਦੀ ਜਾਨ ਨੂੰ ਨੁਕਸਾਨ ਨਹੀਂ ਹੈ, ਮਰ ਨਹੀਂ ਸਕਣਗੇ, ਦੂਜਾ ਕੰਮ ਵੀ ਵੱਧ ਕਰਨਗੇ, ਤੀਜਾ ਕਿਸਾਨਾਂ ਦੀ ਆਮਦਨ ਵਧੂਗੀ, ਚੌਥਾ ਪਾਣੀ ਦਾ ਜਿਹੜਾ ਲੈਵਲ ਹੈ ਹੁਣ ਚਾਰ ਸੌ ਫੁੱਟ ਤੇ ਚਲਾ ਗਿਆ, ਉਹ ਵੀ ਬਚੂਗਾ। ਮੈਂ ਕਹਿੰਦਾ ਉਹ ਸਮਾਂ ਦੂਰ ਨਹੀਂ ਹੈਗਾ ਜਦੋਂ ਪੰਜਾਬ ਦੇ ਵਿੱਚ ਜਿਹੜਾ ਪਾਣੀ ਦੀਆਂ ਛਬੀਲਾਂ ਲਾ ਲਾ ਕੇ ਲੋਕਾਂ ਨੂੰ ਪਿਲਾਉਂਦੇ ਆਪਾਂ, ਉਹ ਪਾਣੀ ਦੀ ਵੀਹ ਵੀਹ ਪੱਚੀ ਪੱਚੀ ਰੁਪਏ ਦੀ ਬੋਤਲ ਵਿਕਣੀ ਇੱਥੇ ਸ਼ੁਰੂ ਹੋ ਜਾਣੀ ਹੈ ਜੇਕਰ ਇਸੇ ਤਰ੍ਹਾਂ ਹੀ ਸਮੇਂ ਚੱਲਦੇ ਰਹੇ। ਇਸ ਲਈ ਸਾਂਭਣ ਦੀ ਲੋੜ ਹੈ, ਬਦਲਵੀਂ ਖੇਤੀ ਵੀ ਨਸ਼ਿਆਂ ਦੇ ਉੱਤੇ ਠੱਲ ਪਾ ਸਕਦੀ ਹੈ।
ਖਾਨਪੁਰ ਸਾਹਿਬ, ਜਿਵੇਂ ਮਤਲਬ ਜਿਮਨੀ ਚੋਣਾਂ ਆ ਰਹੀਆਂ ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਤਾਂ ਕੀ ਲੱਗਦਾ ਵੀ ਇਹਨਾਂ ਨੇ ਜਿਹੜੇ ਮੁੱਦੇ ਇਹਨਾਂ ਨੇ ਦੇਖਿਆ ਸੀ ਵੀ ਕਮੀ ਰਹੀ ਹੈ, ਉਹਦੇ ਵਿੱਚੋਂ ਸਭ ਤੋਂ ਵੱਡਾ ਮੁੱਦਾ ਨਸ਼ੇ ਦਾ ਹਾਈਲਾਈਟ ਕਰਿਆ, ਜਿਸ ਨੂੰ ਲੈ ਕੇ ਹੁਣ ਪੁਲਿਸ ਐਕਸ਼ਨ ਮੋਡ 'ਚ ਆਈ ਹੈ। ਕੀ ਲੱਗਦਾ ਕਿ ਇਹਨਾਂ ਜਿਹੜੀਆਂ ਚੋਣਾਂ ਆ ਰਹੀਆਂ ਨੇ, ਜਿਮਨੀ ਚੋਣਾਂ ਦੇ ਵਿੱਚ ਕੁਝ ਬਣ ਸਕਦਾ ਜੇਕਰ ਨਸ਼ੇ ਦੇ ਮੁੱਦੇ ਤੇ ਇਸ ਤਰੀਕੇ ਨਾਲ ਮਾਨ ਸਰਕਾਰ ਕੰਮ ਕਰਦੀ ਰਹੀ?
ਚੱਠਾ ਸਾਹਿਬ, ਕਿਸੇ ਨੇ ਕਿਹਾ ਸਭ ਕੁਝ ਗਵਾ ਕੇ ਹੋਸ਼ ਮੇ ਆਏ ਤੋ ਕਿਆ ਹੁਆ। ਹੁਣ ਦਸ ਸੀਟਾਂ ਖੋ ਕੇ ਆਪਣੀਆਂ, ਤੇ ਹੁਣ ਇਹਨਾਂ ਨੂੰ ਹੋਸ਼ ਆਈ ਹੈ ਵੀ ਅਸੀਂ ਨਸ਼ੇ ਕਰਕੇ ਹੋਏ ਹਾਂ। ਹੁਣ ਜਿਮਨੀ ਇਲੈਕਸ਼ਨਾਂ ਆ ਗਈਆਂ ਨੇ, ਅਗਲੀ ਮਹੀਨੇ ਮਈ ਦੇ ਵਿੱਚ ਸ਼ਾਇਦ ਇਲੈਕਸ਼ਨ ਆ ਜਾਣ, ਕਿੰਨੀ ਕੁ ਠੱਲ ਪਾ ਲੈਣਗੇ? ਜੇ ਕਿਸੇ ਮਰੀਜ਼ ਨੂੰ ਵੱਡਾ ਰੋਗ ਲੱਗਿਆ ਹੋਵੇ ਤਾਂ ਉਹ ਇੱਕ ਦਿਨ 'ਚ ਨਹੀਂ ਠੀਕ ਹੁੰਦਾ, ਉਹਨੂੰ ਠੀਕ ਹੋਣ ਨੂੰ ਵੀ ਸਮਾਂ ਲੱਗਦਾ। ਇਹ ਕੰਮ ਰੂਟੀਨ ਦਾ ਹੋਣਾ ਚਾਹੀਦਾ ਸੀ ਕਿ ਹਰ ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਵੀ ਛਾਪਾ ਪੁਲਿਸ ਮਾਰਦੀ, ਲੋਕਾਂ ਨੂੰ ਡਰ ਹੋਵੇ ਵੀ ਕਿ ਹੁਣ ਤਾਂ ਜਿਹੜਾ ਨਸ਼ਾ ਹੈ ਉਹ ਤੁਸੀਂ ਜਾ ਕੇ ਦੇਖ ਲਓ, ਰੇਹੜੀਆਂ ਦੇ ਉੱਤੇ ਵਿਕ ਰਿਹਾ, ਤੇ ਜਿਹੜੇ ਆਮ ਬੀਬੀਆਂ ਦੇ ਜਿਹੜੀਆਂ ਮੰਗਤੀਆਂ ਨੇ ਉਹ ਵੇਚਦੀਆਂ ਫਿਰੀਆਂ, ਜਿਹੜਾ ਬੱਤੀਆਂ ਵਾਲੇ ਚੌਕ ਜਿੱਥੇ ਗੱਡੀਆਂ ਬੱਸਾਂ ਖੜਦੀਆਂ, ਉਹ ਰੈੱਡ ਲਾਈਟ ਹੁੰਦੀ ਹੈ, ਉੱਥੇ ਉੱਥੇ ਪੁੜੀਆਂ ਵਿਕਦੀਆਂ ਨੇ। ਬਾਹਰ ਕਾਲਜਾਂ ਦੇ ਉੱਤੇ ਕੌੜੀਆਂ ਜਿਹੜੇ ਕਰਦੇ ਕਿਹੜੇ ਨੇ, ਜਿਹੜੇ ਰੇਹੜੀਆਂ ਵਾਲੇ ਜਾਂ ਕੋਈ ਗੋਲ ਗੱਪਿਆਂ ਵਾਲਾ, ਕੋਈ ਫੁੱਲ ਪਤਾਸਿਆਂ ਵਾਲਾ, ਇਹੋ ਜਿਹੇ ਲੋਕ, ਕਿਉਂਕਿ ਜਿਹੜੇ ਸਮਗਲਰ ਨੇ ਜਾਂ ਜਿਹੜੇ ਇਹ ਨਸ਼ੇ ਦੇ ਵਪਾਰੀ ਨੇ, ਉਹਨਾਂ ਨੇ ਵੀ ਆਪਣਾ ਸਿਸਟਮ ਬਦਲ ਲਿਆ ਤਾਂ ਕਿ ਪੁਲਿਸ ਦੀ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਸਕੇ। ਇਹਨੂੰ ਸਖਤ ਤੋਂ ਸਖਤ ਐਕਸ਼ਨ ਕਰਨ ਦੀ ਲੋੜ ਹੈ। ਇਹ ਤਾਂ ਹੀ ਹੋ ਸਕਦਾ ਜੇ ਪੁਲਿਸ ਸਖਤ ਹੋ, ਪਰ ਆਹ ਜਿਹੜੀ ਜਿਮਨੀ ਇਲੈਕਸ਼ਨ ਦੇ ਕੋਈ ਫਰਕ ਨਹੀਂ ਪੈਣਾ, ਕਿਉਂਕਿ ਜੋ ਲੋਕਾਂ ਨੇ ਮਨ ਬਣਾਏ ਹੋਏ ਨੇ, ਉਹ ਇਹ ਲੋਕ ਤਾਂ ਹੁਣ ਇਹ ਕਹਿਣਗੇ ਵੀ ਹੁਣ ਇਹਨਾਂ ਨੂੰ ਢਾਈ ਸਾਲ ਬਾਅਦ ਸਮਝ ਆਈ ਜੇ ਸਰ ਦਸ ਸੀਟਾਂ ਗਈਆਂ, ਇਹ ਹੁਣ ਕਿੰਨਾ ਕੰਟਰੋਲ ਕਰ ਲੈਣਾ।
ਬਿਲਕੁਲ, ਤਾਂ ਖਾਨਪੁਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਮਤੀ ਸਮਾਂ ਦੇਣ ਲਈ।
ਧੰਨਵਾਦ ਚੱਠਾ ਸਾਹਿਬ, ਬਹੁਤ ਧੰਨਵਾਦ।
ਤਾਂ ਸਾਡੇ ਨਾਲ ਸਨ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਡੂੰਘਾਈ ਨਾਲ ਗੱਲਬਾਤ ਕੀਤੀ ਹੈ ਕਿ ਜਿਹੜਾ ਮਾਨ ਸਰਕਾਰ ਇੱਕ ਵੱਡਾ ਐਕਸ਼ਨ ਲੈ ਰਹੀ ਹੈ, ਹੁਣ ਸ਼ੁਰੂਆਤ ਕੀਤੀ ਹੈ, ਇਸ ਦਾ ਚੋਣਾਂ ਦੇ ਉੱਤੇ ਕਿੰਨਾ ਕੁ ਅਸਰ ਪਏਗਾ। ਜੁੜੇ ਰਹੋ ਨਿਡਰ ਪੰਜਾਬੀ ਮੀਡੀਆ ਨਾਲ, ਦਿਓ ਇਜਾਜ਼ਤ, ਧੰਨਵਾਦ।